ਵਿੱਚ ਤਕਰੀਬਨ 50 ਸਵਾਰੀਆਂ ਸਨ। ਇਸ ਤੋਂ ਬਾਅਦ ਜਦੋਂ ਬੱਸ ਨਾਲੇ ਦੇ ਵਿੱਚ ਡਿੱਗਦੀ ਹੈ, ਉਸ ਤੋਂ ਬਾਅਦ ਸਥਾਨਕ ਲੋਕਾਂ ਵੱਲੋਂ ਤੁਰੰਤ ਰੈਸਕਿਊ ਆਪਰੇਸ਼ਨ ਸ਼ੁਰੂ ਕਰ ਦਿੱਤਾ ਜਾਂਦਾ ਹੈ। ਤੁਰੰਤ ਲੋਕਾਂ ਨੂੰ ਬਚਾਉਣ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਂਦੀ ਹੈ। ਪ੍ਰਸ਼ਾਸਨ ਵੀ ਉੱਥੇ ਪਹੁੰਚ ਗਿਆ। ਲਗਾਤਾਰ ਕਰੇਨਾਂ ਨਾਲ ਵੀ ਬੱਸ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਾਣਕਾਰੀ ਇਹ ਮਿਲੀ ਹੈ ਕਿ ਹੁਣ ਤੱਕ ਬੱਸ ਨੂੰ ਸਿੱਧਾ ਕਰ ਲਿਆ ਗਿਆ ਹੈ। ਬੱਸ ਜਦੋਂ ਡਿੱਗਦੀ ਹੈ ਤਾਂ ਇੱਕ ਪਾਸੇ ਬੱਸ ਡਿੱਗ ਜਾਂਦੀ ਹੈ, ਇੱਕ ਪਾਸੇ ਨੂੰ ਬੱਸ ਡਿੱਗਦੀ ਹੋਈ ਨਾਲੇ ਦੇ ਵਿੱਚ ਜਿਹੜੀ ਸਮਾ ਜਾਂਦੀ ਹੈ। ਇੱਕ ਪਾਸਾ, ਹਾਲਾਂਕਿ ਬੱਸ ਪੂਰੀ ਤਰ੍ਹਾਂ ਦੇ ਨਾਲ ਨਾਲੇ ਦੇ ਵਿੱਚ ਡੁੱਬੀ ਨਹੀਂ, ਇੱਕ ਪਾਸਾ ਬੱਸ ਦਾ ਜਿਹੜਾ ਨਾਲੇ ਤੋਂ ਬਾਹਰ ਹੈ ਤੇ ਦੂਜਾ ਪਾਸਾ ਨਾਲੇ ਦੇ ਵਿੱਚ ਡੁੱਬਿਆ ਹੋਇਆ, ਜਿਸ ਕਾਰਨ ਜਿਹੜੀਆਂ ਸਵਾਰੀਆਂ ਨੇ ਉਹਨਾਂ ਨੂੰ ਵੀ ਨੁਕਸਾਨ ਪਹੁੰਚਿਆ। ਹੁਣ ਤੱਕ ਮਿਲੀ ਜਾਣਕਾਰੀ ਦੇ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਦੋ ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ ਜੋ ਕਿ ਬੱਸ ਦੇ ਵਿੱਚ ਸਵਾਰ ਸਨ, ਪਰ ਮੌਤਾਂ ਦੀ ਗਿਣਤੀ ਹੈ ਜਿਹੜੀ ਹੋਰ ਵੀ ਵੱਧ ਸਕਦੀ ਹੈ, ਮੌਤਾਂ ਦੀ ਗਿਣਤੀ ਵੱਧ ਸਕਦੀ ਹੈ। ਬੱਸ ਦੇ ਵਿੱਚ ਰੈਸਕਿਊ ਦੌਰਾਨ ਬਚਾਈਆਂ ਸਵਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਕੁਝ ਵੀ ਯਾਦ ਨਹੀਂ ਹੈ, ਪਰ ਜਦੋਂ ਬੱਸ ਪਾਣੀ ਦੇ ਵਿੱਚ ਡਿੱਗੀ ਹੈ ਤਾਂ ਉਸ ਤੋਂ ਬਾਅਦ ਕਈ ਸਵਾਰੀਆਂ ਜਿਹੜੀਆਂ ਨੇ ਉਹ ਬੇਹੋਸ਼ ਹੋ ਜਾਂਦੀਆਂ। ਸਥਾਨਕ ਲੋਕਾਂ ਵੱਲੋਂ ਬਚ ਬਚਾ ਕਰਕੇ ਸਵਾਰੀਆਂ ਨੂੰ ਬਾਹਰ ਕੱਢਿਆ ਜਾਂਦਾ ਹੈ। ਫਾਈਨਲੀ ਹਲੇ ਪ੍ਰਸ਼ਾਸਨ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਕੋਈ ਬਿਆਨ ਨਹੀਂ ਦਿੱਤਾ ਗਿਆ। ਪ੍ਰਸ਼ਾਸਨਿਕ ਤੌਰ ਤੇ ਮੌਤਾਂ ਦੀ ਗਿਣਤੀ ਜਾਂ ਜਾਨਾਂ ਦਾ, ਕਿੰਨੀਆਂ ਜਾਨਾਂ ਦਾ ਨੁਕਸਾਨ ਹੋਇਆ, ਇਸ ਬਾਰੇ ਹਾਲੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਹੈ। ਪਰ ਨਜ਼ਦੀਕੀ ਜਿਹੜੇ ਹਸਪਤਾਲ ਨੇ ਉੱਥੇ ਡੁੱਬਣ ਕਾਰਨ ਜਿਹੜੇ ਜ਼ਖਮੀ ਹੋਏ ਨੇ ਜਾਂ ਬੇਹੋਸ਼ ਹੋਏ ਯਾਤਰੀ ਨੇ ਉਹਨਾਂ ਨੂੰ ਪਹੁੰਚਾਇਆ ਜਾ ਰਿਹਾ। ਲਗਾਤਾਰ ਸਰਕਾਰੀ ਮਦਦ ਵੀ ਪਹੁੰਚਣੀ ਸ਼ੁਰੂ ਹੋ ਗਈ ਹੈ, ਸਰਕਾਰੀ ਐਂਬੂਲੈਂਸ ਵੀ ਪਹੁੰਚ ਗਈ ਹੈ ਤੇ ਲਗਾਤਾਰ ਇਸ ਦੌਰਾਨ ਜਿਹੜੇ ਜ਼ਖਮੀ ਹੋਏ ਨੇ ਤੇ ਜਿਹੜੇ ਬੇਹੋਸ਼ ਹੋਏ ਨੇ, ਪਾਣੀ ਸਰੀਰ ਦੇ ਵਿੱਚ ਭਰ ਜਾਣ ਕਾਰਨ ਉਹਨਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਜਾ ਰਿਹਾ। ਪਰ ਹੁਣ ਤੱਕ ਜਿਹੜੀ ਜਾਣਕਾਰੀ ਮਿਲੀ ਹੈ ਉਸ ਦੇ ਵਿੱਚ ਖਦਸ਼ਾ ਇਹ ਜਤਾਇਆ ਜਾ ਰਿਹਾ ਹੈ ਕਿ ਦੋ ਤੋਂ ਵੱਧ ਮੌਤਾਂ ਹੋ ਚੁੱਕੀਆਂ ਨੇ। ਦੋ ਮੌਤਾਂ ਦੀ ਕਨਫਰਮੇਸ਼ਨ ਹੋ ਚੁੱਕੀ ਹੈ, ਪਰ ਪ੍ਰਸ਼ਾਸਨਿਕ ਤੌਰ ਤੇ, ਸਰਕਾਰੀ ਤੌਰ ਤੇ ਹਾਲੇ ਕਿਸੇ ਮੌਤ ਦੀ ਕਨਫਰਮੇਸ਼ਨ ਨਹੀਂ ਹੋਈ ਹੈ। ਬੱਸ ਜਦੋਂ ਇਸ ਨਾਲੇ ਦੇ ਵਿੱਚ ਡਿੱਗਦੀ ਹੈ ਤਾਂ ਬੱਸ ਟੇਢੀ ਹੋ ਕੇ ਡਿੱਗਦੀ ਹੈ। ਇੱਕ ਪਾਸੇ ਦੀਆਂ ਬਾਰੀਆਂ ਜਿਹੜੀਆਂ ਨੇ ਉਹ ਹੇਠਾਂ ਵਾਲੇ ਪਾਸੇ ਆ ਜਾਂਦੀਆਂ ਨੇ ਤੇ ਦੂਜੇ ਪਾਸੇ ਦੀਆਂ ਬਾਰੀਆਂ ਉੱਪਰ ਵਾਲੇ ਪਾਸੇ ਆ ਜਾਂਦੀਆਂ ਨੇ। ਇਸ ਤੋਂ ਬਾਅਦ ਸਵਾਰੀਆਂ ਨੂੰ ਲਗਾਤਾਰ ਕੱਢਿਆ